ਲਓ ਜੀ, ਕੱਲ ਸਵੇਰੇ ਗਿਆਰਾਂ ਜਨਵਰੀ ਨੂੰ ਓਂਕਾਰ ਨਗਰ ਫਗਵਾੜਾ ਵਿਖੇ ਕੇਂਦਰੀ ਮੰਤਰੀ ਸਾਬਕਾ ਸੋਮ ਪ੍ਰਕਾਸ਼ ਜੀ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਗਿਆਰਾਂ ਸੌ ਧੀਆਂ ਦੀ ਲੋਹੜੀ ਪਾਈ ਜਾਣੀ ਆ। ਉਹਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਤੁਸੀਂ ਦੇਖ ਲਓ, ਗਿਆਰਾਂ ਸੌ ਬੱਚਿਆਂ ਦੇ ਲਈ ਆ ਜਿਹੜੀ ਪੈਕਿੰਗ ਕਰ ਦਿੱਤੀ ਗਈ ਆ, ਜਿਹਦੇ ਵਿੱਚ ਤੁਸੀਂ ਦੇਖ ਲਓ ਬਹੁਤ ਸੁਪਰ ਕੁਆਲਿਟੀ ਦੇ ਬੱਚਿਆਂ ਦੇ ਲਈ ਸੂਟ, ਉਹਨਾਂ ਦੇ ਲਈ ਮੂੰਗਫਲੀ ਰੇੜੀਆਂ, ਉਹਨਾਂ ਦੇ ਲਈ ਸ਼ਾਲ ਤੇ ਨਾਲ ਟੋਇਜ਼, ਮਤਲਬ ਪੰਜ ਸੱਤ ਚੀਜ਼ਾਂ ਇਹਦੇ ਵਿੱਚ ਪੈਕ ਕਰਕੇ ਅਸੀਂ ਰੱਖ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਬੱਚਿਆਂ ਨੇ ਆਉਣਾ, ਅਸੀਂ ਲੱਕੀ ਡਰਾਅ ਵੀ ਕੱਢਣਾ। ਲੱਕੀ ਡਰਾਅ ਦੇ ਵਿੱਚ ਵੀ ਤੁਸੀਂ ਦੇਖੋ ਇੰਪੋਰਟਡ ਬ੍ਰਾਂਡਡ ਚੀਜ਼ਾਂ ਬਿਲਕੁਲ ਤਿਆਰ ਬਰ ਤਿਆਰ ਕੀਤੀਆਂ ਹੋਈਆਂ, ਇਸ ਵੇਲੇ ਪੈਕਿੰਗ ਹੋ ਰਹੀ ਹੈ। ਪਹਿਲੀ ਤੇ ਦੇਖ ਲਓ, ਜਿਨ੍ਹਾਂ ਦਾ ਲੱਕੀ ਡਰਾਅ ਨਿਕਲਦਾ ਉਹਨਾਂ ਨੂੰ ਚਾਂਦੀ ਦੇ ਕੜੇ ਵੀ ਜਿਹੜੇ ਗਿਫਟ ਦੇ ਵਿੱਚ ਨਿਕਲਣੇ ਆ। ਤੁਸੀਂ ਆਹ ਗਿਫਟ ਦੇਖ ਲਓ, ਨਾਲ ਦੀ ਨਾਲ ਤੁਸੀਂ ਆਹ ਪ੍ਰਾਊਨ ਚੈੱਕ ਕਰ ਲਓ, ਜਿਹੜੀ ਬਾਜ਼ਾਰ 'ਚ ਵੈਸੇ ਤਾਂ ਕੀਮਤ ਦੱਸਣ ਦੀ ਲੋੜ ਨਹੀਂ, ਚਾਰ ਪੰਜ ਹਜ਼ਾਰ ਤੋਂ ਘੱਟ ਨਹੀਂ। ਇਹ ਵੀ ਅਹ, ਜਿਹੜਾ ਕਿ ਡਰਾਅ ਦੇ ਵਿੱਚ ਕੱਢਣੇ ਆ। ਆ ਜਿੰਨੇ ਖਿਡੌਣੇ ਅਸੀਂ ਤੁਹਾਨੂੰ ਦਿਖਾ ਰਹੇ ਆ, ਆਹ ਦੇਖੋ ਪੂਰੇ ਜਿਹੜੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਦੇਖਦੇ ਆ, ਉਦਾਂ ਦੇ ਗਿਫਟ ਇਹ ਕੱਲ੍ਹ ਨੂੰ ਲੱਕੀ ਡਰਾਅ ਕਰਨੇ ਆ। ਤੋਂ ਵੱਧ ਤੋਂ ਵੱਧ ਤੁਸੀਂ ਇੱਥੇ ਆ ਜਾਓ। ਜਿਹੜੀਆਂ ਬੱਚੀਆਂ ਨੇ ਆਉਣਾ, ਨਾਂ ਅਸੀਂ ਪਾ ਦੇਣੇ ਆ, ਲਿਸਟ ਬਣਾ ਲੈਣੀ ਆ ਤੇ ਆ ਸਾਰੇ ਗਿਫਟ ਦੇਣੇ ਆ। ਕਿਸੇ ਨੂੰ ਸਕੂਟਰ ਨਿਕਲ ਜਾਣਾ, ਕਿਸੇ ਨੂੰ ਕਾਰ ਨਿਕਲ ਜਾਣਾ। ਆ ਵੀ ਤੁਸੀਂ ਦੇਖੋ, ਕੈਰੀ ਕੋਟ ਦੇਖ ਲਓ, ਆ ਤੁਸੀਂ ਦੇਖ ਲਓ ਸਕੂਟਰ ਦੇਖ ਲਓ, ਆ ਜਿਹੜੇ ਬੇਬੀ ਬਲੈਂਕਟ ਇਹ ਵੀ ਤੁਹਾਨੂੰ ਦੇਣੇ ਨੇ। ਮਤਲਬ ਬਹੁਤ ਸਾਰੇ ਗਿਫਟ ਆ, ਚਾਲੀ ਪੰਜਾਹ ਗਿਫਟ ਆ ਜਿਹੜੇ ਕੱਲ੍ਹ ਨੂੰ ਨਿਕਲਣੇ ਹੈਗੇ ਆ। ਪੂਰੀ ਤਿਆਰੀ ਹੈਗੀ ਆ। ਇੱਧਰ ਤੁਸੀਂ ਦੇਖ ਲਓ, ਨਾਲ ਦੀ ਨਾਲ ਆ ਪੂਰਾ ਪ੍ਰੋਪਰ ਕੰਮ ਚੱਲ ਰਿਹਾ, ਪੈਕਿੰਗ ਚੱਲ ਰਹੀ ਹੈਗੀ ਆ। ਅਨੀਤਾ ਸੋਮ ਪ੍ਰਕਾਸ਼ ਜੀ ਤੇ ਮੰਤਰੀ ਸਾਹਿਬ ਇੱਥੇ ਬੈਠੇ ਆ, ਨਾਲ ਕਰਾ ਰਹੇ ਆ। ਤੇ ਇੱਧਰ ਦੇਖੋ, ਜਿਹੜੀਆਂ ਬੀਬੀਆਂ ਨੇ ਉਹਨਾਂ ਉਹਨਾਂ ਦੇ ਲਈ ਸੂਟ ਸੂਟ ਵੀ ਗਿਫਟ ਦੇ ਵਿੱਚ ਦੇਣੇ ਹੈਗੇ ਆ। ਤੇ ਮੈਡਮ ਜੀ, ਕਿੱਦਾਂ ਦੀ ਤਿਆਰੀ ਚੱਲ ਰਹੀ ਆ?
ਹਰੇਕ ਸਾਲ ਲੋਹੜੀ ਆਉਂਦੀ ਆ ਔਰ ਇਸ ਵਾਰ ਵੀ ਬੜੀ ਖੁਸ਼ੀ ਦੀ ਤਿਉਹਾਰ ਮਨਾਇਆ ਜਾ ਰਿਹਾ ਲੋਹੜੀ ਦਾ। ਇਹ ਲੋਹੜੀ ਬਾਰਾਂ ਸਾਲਾਂ ਤੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਧੀਆਂ ਦੀ ਲੋਹੜੀ ਪਾਉਂਦੇ ਆ ਔਰ ਇੰਨੀ ਖੁਸ਼ੀ ਨਾਲ ਪਾਈ ਜਾਂਦੀ ਆ, ਇੰਨੇ ਮਤਲਬ ਕਿ ਤਿਆਰੀ ਚੱਲਦੀ, ਮੈਨੂੰ ਲੱਗਦਾ ਵਿਆਹ ਵਿੱਚ ਵੀ ਇੰਨੀ ਤਿਆਰੀ ਨਹੀਂ ਕੀਤੀ ਜਾਂਦੀ ਜਿਸ ਤਰ੍ਹਾਂ ਤਿਆਰੀ ਹੁੰਦੀ। ਗਿਆਰਾਂ ਸੌ ਬੈਗ ਰੈਡੀ ਹੋ ਚੁੱਕੇ ਆ। ਇਹ ਇੱਕ ਹਫਤੇ ਤੋਂ ਸਾਡੀ ਤਿਆਰੀ ਚੱਲਦੀ ਪਈ ਆ ਔਰ ਇੰਨੀ ਖੁਸ਼ੀ ਮਿਲ ਰਹੀ ਹੈ। ਸਾਲ ਦਾ ਪਹਿਲਾ ਤਿਉਹਾਰ ਹੈ, ਪਰਮਾਤਮਾ ਕਰੇ ਸਾਲ 'ਚ ਸਾਰੇ ਤਿਉਹਾਰ ਐਸੇ ਤਰ੍ਹਾਂ ਹੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅਤੇ ਸੋਮ ਪ੍ਰਕਾਸ਼ ਅੰਕਲ ਜੀ ਖੁਸ਼ੀ-ਖੁਸ਼ੀ ਐਸੇ ਤਰ੍ਹਾਂ ਹੀ ਮਨਾਉਣ ਔਰ ਸਾਨੂੰ ਵੀ ਮੌਕਾ ਦੇਣ ਸੇਵਾ ਕਰਨ ਦਾ।
ਸੋ ਬਹੁਤ ਸਾਰੀਆਂ ਬੱਚੀਆਂ ਤਾਂ ਪਿੰਡਾਂ ਸ਼ਹਿਰਾਂ ਚੋਂ ਆ ਰਹੀਆਂ, ਜਿਹੜੇ ਸ਼ਹਿਰ ਤੋਂ ਅ, ਆਉਣੇ ਸਤਿਕਾਰਯੋਗ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਿਹੜੇ ਪਬਲਿਕ ਹੈਗੀ ਆ, ਸਾਡੇ ਲੋਕ ਹੈਗੇ ਆ?
ਮੈਂ ਸਾਰਿਆਂ ਨੂੰ ਲੋਹੜੀ ਦੀ ਮੁਬਾਰਕਬਾਦ ਦਿੰਦੀ ਹਾਂ ਔਰ ਕਹਿੰਦੀ ਹਾਂ ਕਿ ਖੁਸ਼ੀ ਖੁਸ਼ੀ ਓਂਕਾਰ ਨਗਰ ਦੀ ਗਰਾਊਂਡ ਦੇ ਵਿੱਚ ਪਹੁੰਚੋ ਕੱਲ੍ਹ, ਤਾਂ ਕਿ ਅਸੀਂ ਰਲ ਕੇ ਧੀਆਂ ਦੀ ਲੋਹੜੀ ਪਾ ਸਕੀਏ।
ਸੋ ਆਹ ਤੁਸੀਂ ਚੈੱਕ ਕਰ ਲਓ, ਬਹੁਤ ਹੀ ਅ, ਬੇਸਬਰੀ ਨਾਲ ਅਸੀਂ ਵੀ ਇੰਤਜ਼ਾਰ ਕਰਦੇ ਸੀ ਵੀ ਭਾਈ ਗਿਆਰਾਂ ਜਨਵਰੀ ਆਵੇ, ਜਿਹੜੀਆਂ ਬੱਚੀਆਂ ਨੇ ਕੱਲ੍ਹ ਨੂੰ ਆਉਣਾ ਗਿਆਰਾਂ ਸੌ ਨੂੰ, ਉਹਨਾਂ ਨੂੰ ਗਿਫਟ ਦਈਏ, ਉਹਨਾਂ ਨੂੰ ਆਸ਼ੀਰਵਾਦ ਦੇ ਸਕੀਏ। ਤੇ ਨਾਲ ਦੀ ਨਾਲ ਆਹ ਤੁਸੀਂ ਚੈੱਕ ਕਰ ਲਓ, ਬਹੁਤ ਸੁਪਰ ਕੁਆਲਿਟੀ ਦੇ ਟੋਏ ਜਿਹੜੇ ਅਸੀਂ ਆਪਣੇ ਬੱਚਿਆਂ ਲਈ ਲੈਣਾ ਚਾਹੁੰਦੇ ਆ ਪਰ ਕਿਸੇ ਵੇਲੇ ਨਹੀਂ ਵੀ ਲੈ ਸਕਦੇ, ਉਹ ਸਾਰੇ ਤੁਹਾਨੂੰ ਗਿਫਟ ਦੇ ਵਿੱਚ ਦਿੱਤੇ ਜਾਣੇ ਆ, ਆਸ਼ੀਰਵਾਦ ਦਿੱਤਾ ਜਾਣਾ। ਆਹ ਦੇਖੋ, ਚਾਂਦੀ ਦੇ ਕੜੇ ਤੱਕ ਵੀ ਜਿਹੜੇ ਇੱਥੋਂ ਦਿੱਤੇ ਜਾਣੇ ਆ। ਸੋ ਬਹੁਤ ਸਾਰੇ ਅ, ਜਿਹੜੇ ਸਾਡੇ ਹੋਰ ਆ ਰਹੇ ਹੈਗੇ ਆ ਸਪੋਰਟਰ, ਉਹ ਵੀ ਦੇਖ ਲਓ। ਤੇ ਆਹ ਦੇਖੋ, ਪੂਰੀ ਤਿਆਰੀ ਹੋ ਰਹੀ ਆ। ਇਸ ਤੋਂ ਇਲਾਵਾ ਇਹ ਤਾਂ ਥੋੜਾ ਆ ਸਮਾਨ, ਉਧਰ ਤੁਸੀਂ ਦੇਖ ਲਓ ਬਾਹਰ ਅੰਦਰ ਪ੍ਰੋਪਰ ਭਰਿਆ ਪਿਆ। ਜੇ ਆਪਾਂ ਬਾਹਰ ਦੇਖ ਲਿਆ, ਦੇਖੋ ਮਤਲਬ ਜੇ ਅਸੀਂ ਕਹਿ ਰਹੇ ਹਾਂ ਵੀ ਗਿਆਰਾਂ ਸੌ ਧੀਆਂ ਦੀ ਲੋਹੜੀ ਤੇ ਉਹਨਾਂ ਨੂੰ ਪ੍ਰੋਪਰ ਇੰਤਜ਼ਾਮ ਕੀਤਾ ਹੋਇਆ ਹੈਗਾ, ਪ੍ਰੋਪਰ ਉਹਨਾਂ ਦੀ ਤਿਆਰੀ ਵਿੱਚ ਜੁਟੇ ਹੋਏ ਹੈਗੇ ਆ। ਗੁਰੂ ਕੇ ਲੰਗਰ ਦਾ ਪ੍ਰਬੰਧ ਹੈਗਾ, ਖਾਸ ਤੌਰ ਤੇ ਤਿਆਰੀਆਂ ਵਿੱਚ ਲੱਗੇ ਹੋਏ ਹੈਗੇ ਆ। ਸੋ ਆਹ ਤੁਸੀਂ ਚੈੱਕ ਕਰ ਲਓ ਵੀ ਮੂੰਗਫਲੀ ਰੇੜੀਆਂ ਦੀਆਂ ਬੋਰੀਆਂ ਭਰੀਆਂ ਹੋਈਆਂ ਆ, ਪੈਕਿੰਗ ਦੇ ਵਿੱਚ ਲੱਗੇ ਹੋਏ ਆ। ਆ ਦੇਖੋ, ਇਹ ਸਾਰਾ ਪੈਕਿੰਗ ਦੇ ਵਿੱਚ ਪੈ ਰਿਹਾ ਸਮਾਨ। ਸੋ ਸਾਰੇ ਬੱਚਿਆਂ ਲਈ ਵੇਟ ਕਰ ਰਹੇ ਆ, ਤੁਸੀਂ ਆ ਜਾਓ। ਬੱਸਾਂ ਦਾ, ਗੱਡੀਆਂ ਦਾ, ਕਾਰਾਂ ਦਾ ਵੀ ਪ੍ਰੋਪਰ ਪ੍ਰਬੰਧ ਹੈਗਾ ਤੁਹਾਡੇ ਲਿਆਉਣ ਲਈ, ਛੱਡਣ ਦੇ ਲਈ ਪ੍ਰੋਪਰ ਜਿਹੜੀ ਕਿ ਤੁਹਾਡਾ ਪੂਰਾ ਤਾਮਜਾਮ ਕੀਤਾ ਜਾਊਗਾ। ਸੋ ਤੁਸੀਂ ਛੇਤੀ ਛੇਤੀ ਆ ਜਾਓ ਸਵੇਰੇ ਗਿਆਰਾਂ ਜਨਵਰੀ ਠੀਕ ਬਾਰਾਂ ਵਜੇ ਓਂਕਾਰ ਨਗਰ ਫਗਵਾੜਾ ਵਿਖੇ, ਜਿੱਥੇ ਤੁਹਾਡੀ ਵੇਟ ਕਰ ਰਹੇ ਹਾਂ। ਆਹ ਦੇਖੋ, ਆਹ ਵੀ ਜਿਹੜੇ ਟੋਏ ਹੈਗੇ ਆ, ਇਹ ਤਾਂ ਹਰ ਬੱਚੀ ਨੂੰ ਦਿੱਤੇ ਜਾਣੇ ਆ। ਜੇ ਅਸੀਂ ਗਿਆਰਾਂ ਸੌ ਬੱਚਿਆਂ ਦੀ ਲੋਹੜੀ ਪਾਉਣੀ, ਹਰੇਕ ਨੂੰ ਆਹ ਗਿਫਟ ਦਿੱਤਾ ਜਾਣਾ ਆ। ਜਿਹੜੇ ਲੇਡੀਜ਼ ਹੈਗੇ ਆ, ਜਿਹੜੇ ਸਪੋਰਟਰ ਹੈਗੇ ਆ, ਉਹਨਾਂ ਨੂੰ ਸੂਟ ਦਿੱਤੇ ਜਾਣੇ ਆ, ਟੋਏ ਦਿੱਤੇ ਜਾਣੇ ਆ, ਚਾਂਦੀ ਦੇ ਕੜੇ ਦਿੱਤੇ ਜਾਣੇ ਆ। ਮਤਲਬ ਹਰ ਇੱਕ ਚੀਜ਼ ਦੀ ਕੁਆਲਿਟੀ ਹੈਗੀ ਆ, ਵਧੀਆ ਚੀਜ਼ਾਂ ਦਿੱਤੀਆਂ ਜਾਣੀਆਂ ਆ।
ਆਹ ਦੇਖੋ ਜੀ ਚਾਂਦੀ ਦੇ ਕੜੇ।
ਆਹ ਦੇਖੋ, ਚਾਂਦੀ ਦੇ ਕੜੇ ਵੀ ਦਿੱਤੇ ਜਾਣੇ ਆ। ਸੋ ਛੇਤੀ ਆ ਜਾਓ, ਡਰਾਅ ਦੇ ਵਿੱਚ ਤੁਹਾਡੇ ਨਾਂ ਆਪਾਂ ਪਾ ਦੇਣੇ ਆ। ਸਟੇ ਤੋਂ ਜਿੱਦਾਂ ਹਰ ਸਾਲ ਕੱਢੀ ਦੇ, ਇਹ ਵੀ ਕੱਢਣਾਂਗੇ ਆਪਣਾ।
ਵੱਧ ਤੋਂ ਵੱਧ ਸਾਰੇ ਜਣੇ।
ਆਹ ਤੁਸੀਂ ਦੇਖੋ ਜਿਹੜੇ ਸਾਡੇ ਕੋਲ, ਤੁਸੀਂ ਚੈੱਕ ਕਰ ਲਓ, ਅਸੀਂ ਕੋਈ ਹਵਾ 'ਚ ਗੱਲ ਨਹੀਂ ਜੋ ਕਹਿ ਰਹੇ ਹਾਂ, ਔਨ ਰਿਕਾਰਡ ਆ। ਆਹ ਸਾਰੀਆਂ ਸਲਿੱਪਾਂ ਬਣ ਗਈਆਂ ਆ। ਸਲਿੱਪਾਂ ਦੇ ਵਿੱਚ ਪ੍ਰੋਪਰ ਦੇਖ ਲਓ। ਆਹ ਦੇਖੋ, ਇੱਕ ਸਾਡੀ ਲਿਸਟ ਨਿਕਲ ਰਹੀ ਆ, ਆਪਾਂ ਲਾਸਟ ਪੇਜ ਤੇ ਜਾਂਦੇ ਆ। ਆਹ ਦੇਖੋ, ਇੱਕ ਹਜ਼ਾਰ ਸੱਠ, ਇੱਕ ਹਜ਼ਾਰ ਸੱਠ ਤੱਕ ਸਾਡੀਆਂ ਕੰਪਲੀਟ ਹੋ ਚੁੱਕੇ ਆ। ਇਸ ਤੋਂ ਇਲਾਵਾ ਆਪਾਂ ਦੇਖ ਆ ਲਓ, ਇੱਕ ਹੋਰ ਪੇਪਰ ਦੇਖੋ, ਇੱਕ ਹਜ਼ਾਰ ਸੱਤਰ ਤੱਕ ਸਾਡੇ ਕੋਲ ਬੱਚੀਆਂ ਹੋ ਚੁੱਕੀਆਂ ਆ। ਬਾਕੀ ਲਿਸਟ ਬਣ ਰਹੀ ਆ, ਕਰੀਬ ਕਰੀਬ ਬਾਰਾਂ ਸੌ, ਤੇਰਾਂ ਸੌ, ਸਾਢੇ ਬਾਰਾਂ ਸੌ ਦੇ ਕਰੀਬ ਇਹ ਜਿਹੜੀ ਕਿ ਲਿਸਟ ਪਹੁੰਚਣ ਦੀ ਸਾਨੂੰ ਆਸ ਹੈਗੀ ਆ। ਸੋ ਸਾਰੇ ਆ ਜਾਓ ਜਿਨ੍ਹਾਂ ਨੂੰ ਅਸੀਂ ਬੁਲਾ ਰਹੇ ਹਾਂ। ਦੇਖੋ, ਕੱਲੇ ਕੱਲੇ ਵਾਰਡ ਦਾ ਅਸੀਂ ਲਿਖ ਰਹੇ ਹਾਂ, ਮੁਹੱਲਾ ਕਿਹੜਾ ਲਿਖ ਰਹੇ ਹਾਂ, ਪ੍ਰੋਪਰ ਬੱਚਿਆਂ ਦੇ ਨਾਮ ਲਿਖ ਰਹੇ ਹਾਂ। ਪੂਰੀ ਲਿਸਟ ਸਾਡੇ ਤੋਂ ਤੁਸੀਂ ਤਿਆਰ ਲੈ ਕੇ ਜਾ ਸਕਦੇ ਹੈਗੇ ਆ। ਮਤਲਬ ਗਿਆਰਾਂ ਸੌ ਧੀਆਂ ਦੀ ਲੋਹੜੀ, ਮਤਲਬ ਗਿਆਰਾਂ ਸੌ ਧੀਆਂ ਨੂੰ ਬੁਲਾ ਕੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਣਾ। ਤੇ ਤੁਸੀਂ ਵੀ ਆ ਜਾਓ ਜੀ। ਮਤਲਬ ਇਹ ਨਹੀਂ ਵੀ ਕੋਈ ਚੀਜ਼ ਮਾੜੀ ਦੇ ਦਈਏ ਜਾਂ ਕਿੱਦਾਂ ਨਾ, ਮਤਲਬ ਖੁਸ਼ੀ ਦਾ ਦਿਨ ਹੈ ਤੇ ਸਾਰਾ ਕੁਝ ਤਿਆਰ ਬਰ ਤਿਆਰ ਕੀਤਾ ਹੈਗਾ।
ਹਾਂ, ਬਿਲਕੁਲ ਬਿਲਕੁਲ। ਇਹ ਬੀਬੀਆਂ ਦੇ ਸੂਟ ਦੇਖੋ ਕਿੰਨੇ ਵਧੀਆ ਆ, ਲੱਕੀ ਡਰਾਅ ਜਿਹੜੇ ਮਿਲਨੇ ਆ ਬੱਚਿਆਂ ਦੀਆਂ ਮਾਵਾਂ ਨੂੰ।
ਸੋ ਛੇਤੀ ਆ ਜਾਓ ਜੀ। ਆਉਣਾ ਤੁਸੀਂ ਸਵੇਰੇ ਆ, ਗਿਆਰਾਂ ਜਨਵਰੀ ਦਿਨ ਸ਼ਨੀਵਾਰ, ਓਂਕਾਰ ਨਗਰ ਦੁਸਹਿਰਾ ਗਰਾਊਂਡ ਦੀ ਗਰਾਊਂਡ ਦੇ ਵਿੱਚ ਤੁਸੀਂ ਆਉਣਾ ਆ। ਪੂਰਾ ਟਾਈਮ ਤੁਹਾਨੂੰ ਦੇਤਾ, ਗਿਆਰਾਂ ਸਾਢੇ ਗਿਆਰਾਂ ਸ਼ੁਰੂ ਹੋ ਜਾਣਾ। ਉਸ ਤੋਂ ਬਾਅਦ ਆਪਾਂ ਉੱਥੇ ਸਾਡੇ ਬਹੁਤ ਸਿੰਗਰਸ ਵੀ ਆਉਣੇ ਹੈਗੇ ਆ, ਬਹੁਤ ਵੱਡੀ ਲੀਡਰਸ਼ਿਪ ਵੀ ਆ ਰਹੀ ਆ ਤੇ ਬਹੁਤ ਸਾਰੇ ਸਤਿਕਾਰਯੋਗ ਸ਼ਖਸੀਅਤਾਂ, ਸੰਤ ਮਹਾਂਪੁਰਖ ਆ ਰਹੇ। ਮਤਲਬ ਪ੍ਰੋਪਰ ਤੁਹਾਨੂੰ ਜਾਣੀ ਕਿ ਵਧੀਆ ਇੰਟਰਟੇਨਮੈਂਟ ਤਾਂ ਸਿੰਗਰਸ ਨੇ ਕਰਾਉਣਾ ਹੀ ਆ ਤੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਜਿਹੜੇ ਹੋਰ ਵੀ ਸਾਡੇ ਦਰਸ਼ਕ ਦੇਖ ਰਹੇ, ਤੁਹਾਨੂੰ ਵੀ ਖੁੱਲ੍ਹਾ ਸੱਦਾ ਵੀ ਤੁਸੀਂ ਵੀ ਆਓ, ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਜਾਓ। ਸਤਿ ਸ਼੍ਰੀ ਅਕਾਲ ਜੀ।